ਅੱਖਾਂ ਖੁੱਲ ਗਈਆਂ। ਜੰਬੋ ਜੰਗਲ ਬੜਾ ਵਿਸ਼ਾਲ ਸੀ। ਇਸ ਜੰਗਲ ਵਿੱਚ ਅਣਗਿਣਤ ਜਨੌਰ ਰਲ-ਮਿਲ ਕੇ ਰਹਿੰਦੇ ਸਨ। ਇੱਕ ਦਿਨ ਕਿਸੇ ਹੋਰ ਜੰਗਲ ਵਿੱਚੋਂ ਇੱਕ ਹੱਟਾ-ਕੱਟਾ ਹਾਥੀ ਉੱਥੇ ਆਇਆ। ਜਦੋਂ ਉਸ ਨੇ ਜੰਗਲ ਵਿੱਚ ਥਾਂ-ਥਾਂ 'ਤੇ ਕੱਟੇ-ਵੱਢੇ ਰੁੱਖ ਦੇਖੇ ਤਾਂ ਉਸ ਨੂੰ ਵੱਟ ਚੜ੍ਹ ਗਿਆ। ਗੁੱਸੇ ਵਿੱਚ ਆ ਕੇ ਉਸ ਨੇ ਚਿੰਗਾੜ ਮਾਰੀ। ਚਿੰਗਾੜ ਸੁਣ ਕੇ ਇੱਕ ਰੁੰਡ-ਮਰੁੰਡ ਰੁੱਖ ਨੇ ਉਹਨੂੰ ਪੁੱਛਿਆ, "ਹਾਥੀ ਭਰਾ, ਤੁਸੀਂ ਗੁੱਸੇ ਵਿੱਚ ਕਿਉਂ ਹੋ?" ਹਾਥੀ ਬੋਲਿਆ, "ਇਸ ਜੰਗਲ 'ਚ ਕਿੰਨੇ ਹੀ ਰੁੱਖ ਮਨੁੱਖ ਵੱਢ ਕੇ ਲੈ ਜਾਂਦਾ ਹੈ। ਮੈਂ ਉਹਨਾਂ ਨੂੰ ਸਬਕ ਸਿਖਾਵਾਂਗਾ।" ਇਹ ਕਹਿ ਕੇ ਹਾਥੀ ਅੱਗੇ ਵਧ ਗਿਆ। ਅੱਗੇ ਉਸ ਨੂੰ ਇੱਕ ਕੁੱਤਾ ਮਿਲਿਆ। ਕੁੱਤੇ ਨੇ ਉਹਨੂੰ ਪੁੱਛਿਆ, "ਅੰਕਲ ਜੀ, ਤੁਸੀਂ ਗੁੱਸੇ ਵਿੱਚ ਕਿਉਂ ਹੋ?" ਹਾਥੀ ਬੋਲਿਆ, "ਲਾਲਚੀ ਮਨੁੱਖ ਤੁਹਾਡਾ ਜੰਗਲ ਬਰਬਾਦ ਕਰ ਰਿਹਾ ਹੈ। ਇਉਂ ਤਾਂ ਸਭ ਜਨੌਰਾਂ ਤੇ ਪੰਛੀਆਂ ਦੀ ਹੋਂਦ ਖ਼ਤਰੇ ਵਿੱਚ ਪੈ ਜਾਵੇਗੀ। ਮੈਂ ਮਨੁੱਖ ਨੂੰ ਲੱਭਦਾ ਪਿਆ ਹਾਂ ਤਾਂ ਜੋ ਉਸ ਨੂੰ ਸਬਕ ਸਿਖਾ ਸਕਾਂ।" "ਵਾਹ-ਵਾਹ ਹਾਥੀ ਅੰਕਲ, ਤੁਸੀਂ ਤਾਂ ਮੇਰੇ ਦਿਲ ਦੀ ਗੱਲ ਬੁੱਝ ਲਈ ਹੈ। ਅਸਲ ਵਿੱਚ ਕੁਝ ਸਮਾਂ ਪਹਿਲਾਂ ਮੈਂ ਵੀ ਉਹਦੇ ਨਾਲ ਹੀ ਇੱਥੇ ਰਹਿੰਦਾ ਸਾਂ। ਉਹਦੇ ਘਰ ਦੀ ਰਖਵਾਲੀ ਕਰਦਾ ਸਾਂ। ਪਰ ਜਦੋਂ ਤੋਂ ਉਸ ਨੇ ਆਪਣੇ ਘਰ ਖਾਣਾ ਬਣਾਉਣ ਦੀ ਥਾਂ ਹੋਟਲ ਵਗੈਰਾ ਤੋਂ ਮਹਿੰਗਾ ਭੋਜਨ ਖਾਣਾ ਸ਼ੁਰੂ ਕਰ ਦਿੱਤਾ ਤਾਂ ਮੈਨੂੰ ਉਸ ਨੇ ਭੁਲਾ ਹੀ ਦਿੱਤਾ ਹੈ। ਪਹਿਲਾਂ ਘਰ ਵਿੱਚ ਰੋਟੀ ਬਣਦੀ ਸੀ, ਮੈਨੂੰ ਵੀ ਰੋਟੀ-ਟੁੱਕ ਮਿਲ ਜਾਂਦਾ ਸੀ। ਪਰ ਹੁਣ ਮੈਂ ਉਸ ਦੇ ਵਤੀਰੇ ਤੋਂ ਨਿਰਾਸ਼ ਹੋ ਕੇ ਜੰਗਲ ਵੱਲ ਦੌੜ ਆਇਆ ਹਾਂ। ਜੇ ਮੈਨੂੰ ਮਿਲ ਗਿਆ ਤਾਂ ਮੈਂ ਵੀ ਉਸ ਨੂੰ ਵੱਢਾਂਗਾ।" ਹਾਥੀ ਤੇ ਕੁੱਤੇ ਹਾਥੀ ਨੇ ਕੁੱਤੇ ਨਾਲ ਕੁੱਤੇ ਨੂੰ ਵੀ ਨਾਲ ਰਲਾ ਲਿਆ। ਅੱਗੇ ਗਏ ਤਾਂ ਇੱਕ ਚੂਹਾ ਪੱਥਰ 'ਤੇ ਬੈਠਾ ਆਪਣੇ ਕਿਸੇ ਦੋਸਤ ਨਾਲ ਮੋਬਾਈਲ 'ਤੇ ਗੱਲਾਂ ਵਿੱਚ ਮਗਨ ਸੀ। ਜਦੋਂ ਹਾਥੀ ਤੇ ਕੁੱਤਾ ਉਹਦੇ ਲਾਗਿਓਂ ਕਾਹਲੇ ਕਦਮੀਂ ਲੰਘਣ ਲੱਗੇ ਤਾਂ ਚੂਹੇ ਨੇ ਉਹਨਾਂ ਦੇ ਤੇਵਰ ਦੇਖ ਕੇ ਅੰਦਾਜ਼ਾ ਲਾ ਲਿਆ ਕਿ ਜ਼ਰੂਰ ਕੋਈ ਗੱਲ ਹੈ। ਚੂਹੇ ਨੇ ਮੋਬਾਈਲ ਬੰਦ ਕੀਤਾ ਤੇ ਹਾਥੀ ਨੂੰ ਪੁੱਛਣ ਲੱਗਿਆ, "ਹਾਥੀ ਦਾਦਾ, ਕੀ ਗੱਲ, ਤੁਸੀਂ ਅੱਜ ਕੁਝ ਗੁੱਸੇ ਵਿੱਚ ਦਿਖਾਈ ਦੇ ਰਹੇ ਹੋ?" "ਲਾਲਚੀ ਮਨੁੱਖ ਦਾ ਧਨ-ਦੌਲਤਾਂ ਨਾਲ ਢਿੱਡ ਨਹੀਂ ਭਰਿਆ। ਹੁਣ ਉਸ ਦੀ ਅੱਖ ਸਾਡੇ ਜੰਗਲ 'ਤੇ ਆ ਗਈ ਹੈ। ਇਸ ਤੋਂ ਪਹਿਲਾਂ ਕਿ ਉਹ ਜੰਗਲ ਦਾ ਇੱਕ ਰੁੱਖ ਵੱਢ ਕੇ ਲੈ ਜਾਵੇ, ਮੈਂ ਉਸ ਨੂੰ ਲੱਭ ਕੇ ਆਪਣੇ ਪੈਰਾਂ ਹੇਠ ਲਤਾੜ ਦਿਆਂਗਾ।" ਚੂਹਾ ਇੱਕਦਮ ਬੋਲਿਆ, "ਬਿਲਕੁਲ ਠੀਕ। ਚਲੋ, ਮੈਂ ਵੀ ਤੁਹਾਡੇ ਨਾਲ ਹਾਂ। ਮੈਂ ਮਨੁੱਖ ਦੀ ਕੋਈ ਚੀਜ਼ ਨਹੀਂ ਛੱਡਾਂਗਾ। ਉਹਦੇ ਜਵਾਕਾਂ ਦੀਆਂ ਕਿਤਾਬਾਂ, ਕਾਪੀਆਂ, ਕੱਪੜੇ ਤੇ ਸਭ ਕੁਤਰ ਦਿਆਂਗਾ।" ਚੂਹਾ ਵੀ ਉਹਨਾਂ ਨਾਲ ਤੁਰ ਪਿਆ। ਅੱਗੇ ਗਏ ਤਾਂ ਉਹਨਾਂ ਨੂੰ ਇੱਕ ਬੁੱਢਾ ਸ਼ੇਰ ਬੈਠਾ ਮਿਲਿਆ। ਉਹ ਜੰਗਲ ਦਾ ਸਭ ਤੋਂ ਵੱਡੀ ਉਮਰ ਦਾ ਸ਼ੇਰ ਸੀ।
ਹਾਥੀ, ਕੁੱਤਾ ਤੇ ਚੂਹਾ ਉਹਦੇ ਕੋਲੋਂ ਥੋੜ੍ਹਾ ਪਾਸਾ ਵੱਟ ਕੇ ਲੰਘਣ ਲੱਗੇ ਤਾਂ ਸ਼ੇਰ ਨੇ ਵੀ ਉਹਨਾਂ ਸ਼ੇਰ ਨੇ ਵੀ ਆਪੇ ਆਪਣੇ ਅਨੁਭਵ ਦਾ ਨਾਲ ਅੰਦਾਜ਼ਾ ਲਾ ਲਿਆ ਕਿ ਜ਼ਰੂਰ ਕੋਈ ਗੱਲ ਹੈ। ਸ਼ੇਰ ਨੇ ਹਾਥੀ ਨੂੰ ਪੁੱਛਿਆ, "ਹਾਂ ਹਾਥੀ ਭਰਾ, ਸੁੱਖ ਤਾਂ ਹੈ?" ਸ਼ੇਰ: "ਸ਼ਹਿਨਸ਼ਾਹ, ਸੁੱਖ ਤਾਂ ਸਾਡਾ ਮਨੁੱਖ ਨੇ ਖੋਹ ਲਿਆ ਲਿਆ ਏ। ਉਹ ਇਸ ਜੰਗਲ ਨੂੰ ਨਸ਼ਟ ਕਰਨ 'ਤੇ ਤੁਲਿਆ ਹੋਇਆ ਏ। ਮੈਂ ਉਹਨੂੰ ਲੱਭ ਰਿਹਾ ਹਾਂ।" ਹਾਥੀ ਦੀ ਇਹ ਗੱਲ ਸੁਣ ਕੇ ਸ਼ੇਰ ਆਖਣ ਲੱਗਿਆ, "ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਆਪਸ ਵਿੱਚ ਬਹਿ ਕੇ ਵਿਚਾਰ ਕਰਨ ਨਾਲ ਕੋਈ ਨਾ ਕੋਈ ਹੱਲ ਜ਼ਰੂਰ ਨਿਕਲ ਆਉਂਦਾ ਏ।" ਹਾਥੀ, ਕੁੱਤੇ ਤੇ ਚੂਹੇ ਨੂੰ ਸ਼ੇਰ ਦੀ ਦਲੀਲ ਕੁਝ ਜਚ ਗਈ, ਪਰ ਹੁਣ ਸਮੱਸਿਆ ਇਹ ਸੀ ਕਿ ਮਨੁੱਖ ਨੂੰ ਉਹਨਾਂ ਕੋਲ ਕਿਵੇਂ ਲਿਆਂਦਾ ਜਾਵੇ। ਇੰਨੇ ਨੂੰ ਚੂਹੇ ਦੀ ਅਕਲ ਨੇ ਚਮਤਕਾਰ ਵਿਖਾਇਆ। "ਹਾਥੀ ਅੰਕਲ, ਆਹ ਵੇਖੋ, ਇਹਨੂੰ ਮੋਬਾਈਲ ਕਹਿੰਦੇ ਨੇ। ਇਸ ਨਾਲ ਆਪਾਂ ਦੁਨੀਆ ਭਰ ਵਿੱਚ ਕਿਤੇ ਵੀ ਗੱਲ ਕਰ ਸਕਦੇ ਹਾਂ।" ਇਹ ਸ਼ੇਰ ਇਹ ਸੁਣ ਕੇ ਦੰਗ ਰਹਿ ਗਿਆ, ਇੱਕ ਨਿੱਕੀ ਜਿਹੀ ਡੱਬੀ ਨਾਲ ਦੁਨੀਆ ਵਿੱਚ ਕਿਵੇਂ ਗੱਲ ਹੋ ਸਕਦੀ ਹੈ? ਸ਼ੇਰ ਚੂਹੇ ਨੂੰ ਕਹਿਣ ਲੱਗਿਆ, "ਆਪਣੇ ਜੰਗਲ ਵਿੱਚ ਵੱਡੀ ਝੀਲ ਦੇ ਨੇੜੇ ਮੇਰਾ ਦੋਸਤ ਸ਼ੇਰੂ ਰਹਿੰਦਾ ਹੈ। ਉੱਥੇ ਮਨੁੱਖ ਜ਼ਰੂਰ ਪਾਣੀ ਪੀਣ ਲਈ ਆਵੇਗਾ। ਕੀ ਸ਼ੇਰੂ ਨਾਲ ਗੱਲ ਹੋ ਸਕਦੀ ਹੈ?" ਚੂਹਾ ਬੋਲਿਆ, "ਕਿਉਂ ਨਹੀਂ? ਝੀਲ ਵੱਲ ਤਾਂ ਮੇਰੇ ਨਾਲ ਪੜ੍ਹਿਆ ਮੇਰਾ ਮੇਰਾ ਇੱਕ ਦੋਸਤ ਵੀ ਰਹਿੰਦਾ ਹੈ। ਉਸ ਕੋਲ ਵੀ ਮੋਬਾਈਲ ਹੈ। ਮੈਂ ਹੁਣੇ ਉਸ ਨਾਲ ਗੱਲ ਕਰਕੇ ਤੁਹਾਡੀ ਗੱਲ ਕਰਵਾਉਂਦਾ ਹਾਂ।" ਚੂਹੇ ਨੇ ਆਪਣੇ ਦੋਸਤ ਨਾਲ ਮੋਬਾਈਲ 'ਤੇ ਗੱਲ ਕੀਤੀ। ਉਸ ਦਾ ਦੋਸਤ ਫੌਰਨ ਸ਼ੇਰੂ ਕੋਲ ਗਿਆ ਅਤੇ ਆਪਣੇ ਮੋਬਾਈਲ 'ਤੇ ਸ਼ੇਰੂ ਦੀ ਬੁੱਢੇ ਸ਼ੇਰ ਨਾਲ ਗੱਲ ਕਰਵਾਈ। ਬੁੱਢਾ ਸ਼ੇਰ ਉਹਨਾਂ ਨੂੰ ਆਖਣ ਲੱਗਿਆ, "ਮਨੁੱਖ ਆਪਣੇ ਜੰਗਲ ਨੂੰ ਵੱਢਣ ਲਈ ਆਉਂਦਾ ਰਹਿੰਦਾ ਹੈ। ਹੁਣ ਜਦੋਂ ਵੀ ਕਦੇ ਆਵੇ ਤਾਂ ਉਸ ਨੂੰ ਦਬੋਚ ਕੇ ਮੇਰੇ ਕੋਲ ਲੈ ਆਉਣਾ।" ਸ਼ੇਰੂ ਕਹਿਣ ਲੱਗਿਆ, "ਸਵੇਰੇ ਕੁਝ ਬੰਦੇ ਰੁੱਖ ਵੱਢਣ ਲਈ ਆਏ ਸਨ। ਬਾਕੀ ਤਾਂ ਸਾਨੂੰ ਵੇਖਦਿਆਂ ਸਾਰ ਭੱਜ ਗਏ, ਪਰ ਇੱਕ ਜਾਣਾ ਬਚ ਗਿਆ। ਉਹ ਰੁੱਖ 'ਤੇ ਚੜ੍ਹਿਆ ਬੈਠਾ ਹੈ। ਅਸੀਂ ਉਸ ਨੂੰ ਘੇਰਾ ਪਾਇਆ ਹੋਇਆ ਹੈ।" ਸ਼ੇਰ ਬੋਲਿਆ, "ਉਹਨੂੰ ਮਾਰਨਾ ਨਹੀਂ, ਬਸ ਤੁਸੀਂ ਉਹਨੂੰ ਮੂੰਹ ਵਿੱਚ ਪਾ ਕੇ ਮੇਰੇ ਕੋਲ ਲੈ ਆਉਣਾ।" ਹਾਥੀ ਫਿਰ ਚਿੰਘਾੜਿਆ, "ਜਿਉਂ ਹੀ ਉਹ ਸਾਰੇ ਸਾਹਮਣੇ ਸਾਰੇ ਮੇਰੇ ਸਾਹਮਣੇ ਆਵੇਗਾ, ਮੈਂ ਉਸ ਦਾ ਪਟਾਕਾ ਪਾ ਦੇਵਾਂਗਾ।" ਕੁੱਤਾ ਬੋਲਿਆ, "ਮੈਂ ਉਸ ਦੀ ਬੋਟੀ-ਬੋਟੀ ਨੋਚ ਦਿਆਂਗਾ।" ਚੂਹਾ ਬੋਲਿਆ, "ਮੈਂ ਉਹਦੇ ਕੱਪੜੇ ਲੀਰੋ-ਲੀਰ ਕਰ ਦਿਆਂਗਾ, ਉਹਨੂੰ ਦੰਦੀਆਂ ਵੱਢਾਂਗਾ।" ਬੁੱਢੇ ਸ਼ੇਰ ਨੇ ਉਹਨਾਂ ਨੂੰ ਸ਼ਾਂਤ ਕੀਤਾ। ਸ਼ਾਮ ਤੱਕ ਬੁੱਢੇ ਸ਼ੇਰ ਦਾ ਦੋਸਤ ਸ਼ੇਰ ਸ਼ੇਰੂ ਆਪਣੇ ਮੂੰਹ ਵਿੱਚ ਮਨੁੱਖ ਨੂੰ ਫੜ ਕੇ ਲੈ ਆਇਆ। ਮਨੁੱਖ ਆਪਣੇ ਸਾਹਮਣੇ ਗੁੱਸੇ ਵਿੱਚ ਭਰੇ ਜਨੌਰਾਂ ਨੂੰ ਵੇਖ ਕੇ ਕੰਬਣ ਲੱਗਿਆ। ਚੂਹਾ ਇੱਕਦਮ ਮੁੱਛਾਂ ਫਰਕਾਉਂਦਾ ਹੋਇਆ ਬੋਲਿਆ, "ਤੈਨੂੰ ਹੀ ਮਨੁੱਖ ਕਹਿੰਦੇ ਨੇ?" ਕੁੱਤੇ ਨੇ ਉਹਨੂੰ ਟੋਕਿਆ, "ਜਦੋਂ ਵੱਡੇ ਗੱਲ ਕਰ ਰਹੇ ਹੋਣ ਤਾਂ ਵਿੱਚ ਟੰਗ ਨਹੀਂ ਅੜਾਈਦੀ।" ਬੁੱਢੇ ਸ਼ੇਰ ਨੇ ਮਨੁੱਖ ਨੂੰ ਕਿਹਾ, "ਤੂੰ ਤਾਂ ਕੁਦਰਤ ਦਾ ਦੋਸਤ ਸੈਂ।
ਜੇ ਤੂੰ ਆਪਣੇ ਲੋਭ-ਲਾਲਚ ਕਾਰਨ ਇਵੇਂ ਹੀ ਜੰਗਲ ਵੱਢਦਾ ਰਿਹਾ ਤਾਂ ਤਾਂ ਕੀ ਤੇਰਾ ਢਿੱਡ ਭਰ ਜਾਵੇਗਾ? ਕੀ ਤੈਨੂੰ ਪਤਾ ਹੈ ਕਿ ਇਹਨਾਂ ਰੁੱਖਾਂ ਦੀ ਬਦੌਲਤ ਹੀ ਤੂੰ ਜਿਉਂਦਾ ਹੈਂ? ਇਹਨਾਂ ਤੋਂ ਹੀ ਸਾਨੂੰ ਆਕਸੀਜਨ ਮਿਲਦੀ ਹੈ।" ਚੂਹੇ ਨੇ ਮੋਬਾਈਲ 'ਤੇ ਕੁਝ ਪੜ੍ਹਦਿਆਂ ਕਿਹਾ। ਕੁੱਤੇ ਨੇ ਚੂਹੇ ਵੱਲ ਫਿਰ ਅੱਖਾਂ ਕੱਢੀਆਂ। ਚੂਹਾ ਬੋਲਿਆ, "ਯਾਰ, ਕੰਮ ਦੀ ਗੱਲ ਤਾਂ ਸਮਝਾ ਦੇਵਾਂ। ਰੁੱਖ ਤੇਰੇ ਅੱਜ ਵੀ ਦੋਸਤ ਨੇ। ਜੇ ਤੂੰ ਆਪਣੀ ਜ਼ਿੰਦਗੀ ਦੀ ਸੁਰੱਖਿਆ ਚਾਹੁੰਦਾ ਹੈਂ ਤਾਂ ਇਹਨਾਂ ਦੀ ਰਖਵਾਲੀ ਕਰ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦ ਰੁੱਖਾਂ ਦਾ ਵਿਨਾਸ਼ ਨਾਲ ਤੇਰਾ ਜੀਵਨ ਵੀ ਖ਼ਤਮ ਹੋ ਜਾਵੇਗਾ।" ਹਾਥੀ ਨੇ ਕਿਹਾ। ਮਨੁੱਖ ਉਹਨਾਂ ਅੱਗੇ ਹੱਥ ਬੰਨ੍ਹ ਕੇ ਖੜ੍ਹਾ ਸੀ ਤੇ ਬੋਲਿਆ, "ਲਾਲਚ ਨੇ ਮੇਰੀਆਂ ਅੱਖਾਂ ਅੱਗੇ ਪੱਟੀ ਬੰਨ੍ਹ ਦਿੱਤੀ ਸੀ, ਜਿਸ ਕਰਕੇ ਮੈਨੂੰ ਸਿਵਾਏ ਆਪਣੇ ਸੁਆਰਥ ਦੇ ਕੁਝ ਦਿਖਾਈ ਨਹੀਂ ਸੀ ਦਿੰਦਾ। ਪਰ ਹੁਣ ਮੈਂ ਸਮਝ ਗਿਆ ਹਾਂ, ਮੈਨੂੰ ਜਾਨ ਬਚਾਉਣ ਲਈ ਇੱਕ ਰੁੱਖ ਨੇ ਸਹਾਰਾ ਦਿੱਤਾ ਸੀ।" ਰਾਤ ਪੈ ਗਈ ਸੀ। ਬੁੱਢੇ ਸ਼ੇਰ ਨੇ ਹਾਥੀ ਨੂੰ ਕਿਹਾ, ਉਹ ਮਨੁੱਖ ਨੂੰ ਜੰਗਲ ਤੋਂ ਬਾਹਰ ਛੱਡ ਆਵੇ। ਹਾਥੀ ਨੇ ਮਨੁੱਖ ਨੂੰ ਆਪਣੀ ਪਿੱਠ 'ਤੇ ਚੜ੍ਹਾ ਲਿਆ। ਕੁੱਤਾ ਉਸ ਦੇ ਨਾਲ ਸੀ। ਸਿਰ ਹਾਥੀ ਸਿਰ 'ਤੇ ਬੈਠਾ ਚੂਹਾ ਆਪਣੇ ਕਿਸੇ ਦੋਸਤ ਨੂੰ ਮੋਬਾਈਲ 'ਤੇ ਆਖ ਰਿਹਾ ਸੀ, "ਅਸੀਂ ਰਲ-ਮਿਲ ਕੇ ਮਨੁੱਖ ਨੂੰ ਪਿਆਰ ਨਾਲ ਸਮਝਾ ਦਿੱਤਾ ਹੈ। ਬਾਕੀ ਦੋਸਤਾਂ ਨੂੰ ਵੀ ਕਹਿ ਦੇਣਾ ਕਿ ਆਪਾਂ ਉਸਦਾ ਕੋਈ ਨੁਕਸਾਨ ਨਹੀਂ ਕਰਨਾ। ਹੁਣ ਉਸ ਦੀਆਂ ਅੱਖਾਂ ਖੁੱਲ੍ਹ ਗਈਆਂ ਨੇ।" Thank you. Please like, share and subscribe.